ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਵੀਡੀਓ ਅੰਕੁਰ ਨਰੂਲਾ ਮਿਨਿਸਟਰੀ ਵਾਸਤੇ ਇੱਕ ਚੇਤਾਵਨੀ ਦੇ ਰੂਪ 'ਚ ਹੈ। ਮੈਂ ਅੰਕੁਰ ਨਰੂਲਾ ਸਾਹਿਬ ਜੀ ਦਾ ਬੜਾ ਹੀ ਮੈਂ ਰਿਸਪੈਕਟ ਕਰਦੀ ਹਾਂ, ਕਰਦੀ ਸੀਗੀ, ਪਰ ਮੈਨੂੰ ਲੱਗਦਾ ਨਹੀਂ ਆ ਕਿ ਹੁਣ ਮੈਨੂੰ ਇਹ ਤੋਂ ਵੱਧ ਰਿਸਪੈਕਟ। ਇਸ ਸਾਲ ਉਹਨਾਂ ਨੇ ਮੈਨੂੰ ਬਹੁਤ ਹਲੀਮ ਕਿੱਦਾਂ ਹੋਣਾ ਨਾ, ਉਹਨਾਂ ਨੇ ਮੈਨੂੰ ਸਿਖਾ ਦਿੱਤਾ, ਕਿੱਦਾਂ ਚੁੱਪ ਕਰਕੇ ਤੁਹਾਡੀਆਂ ਕੀਤੀਆਂ ਕਰਤੂਤਾਂ ਨੂੰ ਬਰਦਾਸ਼ਤ ਕਰਨਾ ਮੈਨੂੰ ਸਿਖਾ ਦਿੱਤਾ, ਠੀਕ ਹੈ। ਤੇ ਅੱਜ ਦੇ ਡੇਟ ਵਿੱਚ ਇਸ ਟਾਈਮ ਤੱਕ ਉਹਨਾਂ ਨੇ ਮੇਰਾ ਕੁਐਸ਼ਿੰਗ ਦੇ ਪੇਪਰ ਲਗਾ ਕੇ ਮੇਰਾ ਕੇਸ ਵਗੈਰਾ ਇੱਕਦਮ ਖਤਮ ਕਰ ਦੇਣਾ ਸੀ, ਪਰ ਇਹਨਾਂ ਨੇ ਇਹ ਆਪਣੇ ਮੂੰਹ ਦੇ ਵੀ ਇਹ ਪੱਕੇ ਨਹੀਂ ਰਹੇ। ਹਰ ਵਾਰੀ ਇਹਨਾਂ ਨੇ ਮੇਰੇ ਪਿੱਠ ਪਿੱਛੇ ਖੰਜਰ ਚੁਭਾਇਆ, ਠੀਕ ਹੈ। ਸ਼ਾਇਦ ਇਹ ਬੋਲਦੇ ਵਕਤ ਵੀ ਇਹ ਲੋਕ ਮੇਰੇ ਉੱਪਰ ਪਰਚਾ ਕੱਟ ਸਕਦੇ ਆ, ਸ਼ਾਇਦ ਕਰ ਸਕਦੇ ਆ, ਪਰ ਇਸ ਤਰ੍ਹਾਂ ਦੀ ਗਲਤੀ ਕੋਈ ਵੀ ਨਾ ਕੀਤੀ ਜਾਵੇ, ਕਿਉਂਕਿ ਮੇਰੇ ਉੱਪਰ ਫਗਵਾੜਾ ਕੇਸ ਲੱਗਿਆ ਹੋਇਆ ਹੈ। ਔਰ ਮੈਂ ਆਪ ਜੀ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਐਤਕੀ ਵਾਰ ਵੀ ਇਹ ਪੂਰੀ ਕੋਸ਼ਿਸ਼ ਕਰਨਗੇ ਕਿ ਮੇਰੇ ਉੱਪਰ ਪਰਚਾ ਪਾਉਣ, ਮੈਨੂੰ ਤੰਗ ਪਰੇਸ਼ਾਨ ਕਰਨ, ਬਹੁਤ ਕੁਝ ਇਹ ਕਰਨਗੇ। ਮੈਨੂੰ ਜੇਲ੍ਹ ਪਹਿਲਾਂ ਵੀ ਇਹ ਦੋ ਵਾਰ ਕਟਵਾ ਚੁੱਕੇ ਆ, ਪਰ ਮੈਂ ਹੁਣ ਸੱਚ ਹੀ ਬੋਲਣਾ। ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਤਿਆਰ ਬਰ ਤਿਆਰ ਆ। ਤੁਸੀਂ ਜੋ ਮੇਰੇ ਨਾਲ ਇੱਕ ਸਾਲ ਤੋਂ ਕੰਪਰੋਮਾਈਜ਼ ਦਾ ਲਾਰਾ ਦਿਖਾ ਕੇ ਤੁਸੀਂ ਜੋ ਮੇਰੇ ਨਾਲ ਨਾਟਕ ਕੀਤਾ ਨਾ, ਤੇ ਹੁਣ ਤੱਕ ਤੁਹਾਡੇ ਪੇਪਰ ਨਹੀਂ ਲੱਗੇ। ਤੁਹਾਨੂੰ ਅਸੀਂ ਹਾਈ ਕੋਰਟ ਤੱਕ ਪਹੁੰਚੇ, ਸਭ ਕੁਝ ਹੋਇਆ, ਹੁਣ ਤੱਕ ਤੁਹਾਡੇ ਵਕੀਲ ਨੇ ਪੇਪਰ ਨਹੀਂ ਲਾਏ ਮੇਰੇ। ਸੋਚਣ ਵਾਲੀ ਗੱਲ ਆ। ਅੰਕੁਰ ਨਰੂਲਾ ਸਾਹਿਬ, ਅਜੇ ਤੱਕ ਵਿਨੀਤ ਕੌਰ ਕਿਸੇ ਨਾਲ ਮਿਲੀ ਨਹੀਂ ਆ, ਅਜੇ ਨਾ ਕਿਸੇ ਦੇ ਨਾਲ ਮੈਂ ਮਿਲੀ ਨਹੀਂ। ਜਿੰਨੇ ਤੁਹਾਡਾ ਰੌਲਾ ਪੈਣ ਦਿਆ ਨਾ ਬਾਹਰ, ਮੈਂ ਉਹਨਾਂ ਨਾਲ ਅਜੇ ਤੱਕ ਮਿਲੀ ਨਹੀਂ ਆ। ਔਰ ਨਾ ਹੀ ਮੈਂ ਤੁਹਾਡੇ ਕਰੂਸੇਡ 'ਚ ਕੋਈ ਖਰੜ ਪਹੁੰਚਾਣੀ, ਨਾ ਮੈਂ ਤੁਹਾਡੇ ਕ੍ਰਿਸਮਸ 'ਚ ਕੋਈ ਖਰੜ ਪਹੁੰਚਾਣੀ, ਪਰ ਮੈਂ ਪਹੁੰਚਾਣੀ ਆ ਅਗਲੇ ਸਾਲ ਤੁਹਾਡੇ ਬਰਥਡੇ ਦੇ ਇਰਦ ਗਿਰਦ ਮੈਂ ਮੈਂ ਖਰੜ ਪਹੁੰਚਾਉਣੀ ਆ। ਇਸ ਕਰਕੇ ਆਪਣੀ ਤਿਆਰੀ ਚੰਗੀ ਤਰ੍ਹਾਂ ਕਰਕੇ ਰੱਖਿਓ, ਕਿਉਂਕਿ ਇਹ ਮੈਂ ਤੁਹਾਨੂੰ ਟਾਈਮ ਦੇ ਰਹੀ, ਕਿਉਂਕਿ ਸਾਡੇ ਗੁਰੂ ਸਾਹਿਬ ਦੀ ਸ਼ਹੀਦੀ ਦਾ ਪੁਰਬ ਆ ਇਹ, ਇਸ ਜਿਸ ਦੀ ਮੈਂ ਬਹੁਤ ਰਿਸਪੈਕਟ ਕਰਦੀ ਆ। ਮੈਂ ਕ੍ਰਿਸਚਨ ਧਰਮ ਦੇ ਕ੍ਰਿਸਮਸ ਦਾ ਵੀ ਰਿਸਪੈਕਟ ਕਰਦੀ ਆ, ਤਾਂ ਹੀ ਮੈਂ ਇਸ ਵਕਤ ਮੂੰਹ ਬੰਦ ਕੀਤਾ। ਜਿਹੜੇ ਨਿਹੰਗ ਸਿੰਘ ਸੜਕਾਂ 'ਚ ਹੈਗੇ ਆ, ਜੋ ਆ, ਉਹਨਾਂ ਦੇ ਜਿਹੜਾ ਦਰਦ ਆ ਉਹ ਆਪ ਉਹ ਜਾਣਦੇ ਆ, ਪਰ ਮੈਂ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਆ। ਤੁਸੀਂ ਮੇਰੀ ਜ਼ਿੰਦਗੀ ਖਰਾਬ ਕੀਤੀ, ਐਂਡ 'ਚ ਤੁਸੀਂ ਜ਼ੀਨੀਆ ਪਿੱਲੇ ਨੂੰ ਤੁਸੀਂ ਬਿਠਾ ਲਿਆ, ਸਤਨਾਮ ਸਿੰਘ ਵਰਗਿਆਂ ਨੂੰ ਤੁਸੀਂ ਕਨਵਰਟ ਕਰਕੇ, ਤੁਸੀਂ ਕਨਵਰਟ ਕੀਤਾ, ਤੁਸੀਂ ਉਹਨਾਂ ਦਾ ਧਰਮ ਪਰਿਵਰਤਨ ਕਰਕੇ ਸਤਨਾਮ ਸਿੰਘ ਦਾ, ਜੀਨੀਆ ਪਿੱਲੇ ਨੇ ਰਮਨਦੀਪ ਮੰਗੂ ਮੱਟ ਨਾਲ ਮਿਲ ਕੇ ਮੇਰੇ ਉੱਪਰ ਝੂਠੇ ਨਜਾਇਜ਼ ਪਰਚੇ ਕੱਟੇ, ਮੇਰੀਆਂ ਵੀਡੀਓ ਨੂੰ ਤੁਸੀਂ ਛੇ ਜਗ੍ਹਾ ਤੋਂ ਐਡਿਟ ਕੀਤਾ, ਮੈਨੂੰ ਅਸ਼ਲੀਲ ਔਰਤ ਦਿਖਾਇਆ, ਮੇਰੇ ਸਹੁਰਾ ਸਾਹਿਬ ਤੋਂ ਬਿਆਨ ਦਿਲਵਾਏ, ਬਹੁਤ ਕੁਝ ਨਾਟਕ ਕੀਤਾ। ਹੁਣ ਮੈਂ ਬਰਦਾਸ਼ਤ ਨਹੀਂ ਕਰਨਾ। ਸਾਲ ਹੋ ਗਿਆ, ਸਾਲ ਭਰ ਚ ਤੁਸੀਂ ਮੈਨੂੰ ਲਾਰਾ ਲਾਇਆ, ਐਸਆਈਟੀ ਤੱਕ ਮੇਰੀ ਦਿੱਤੀ ਹੋਈ ਐਸਆਈਟੀ ਵੂਮੈਨਸ ਕਮਿਸ਼ਨਰ ਤੋਂ ਉਹ ਵੀ ਤੁਸੀਂ ਤੋੜਵਾ ਦਿੱਤੀ, ਪਰ ਤੁਸੀਂ ਸਾਹਮਣੇ ਨਹੀਂ ਆਏ। ਔਰ ਗੌਰਵ ਮਸੀਹ ਨੂੰ ਕਹੂੰਗੀ, ਇਸ ਤਰ੍ਹਾਂ ਤੁਹਾਡੀ ਜਿੱਦਾਂ ਤੂੰ ਮੇਰੇ ਨਾਲ ਕਰ ਰਿਹਾ ਨਾ, ਤੇਰੀਆਂ ਧੀਆਂ ਨਾਲ।